ਚੰਡੀਗੜ੍ਹ 'ਚ ਅੱਜ ਬਾਰਾਂ ਥਾਵਾਂ ਤੇ ਕੁੱਲ ਛਿਆਨਵੇਂ ਅਧਿਕਾਰਤ ਦੁਕਾਨਾਂ 'ਚ ਗ੍ਰੀਨ ਪਟਾਕਿਆਂ ਦੀ ਵਿਕਰੀ ਸ਼ੁਰੂ ਹੋ ਗਈ ਹੈ। ਇਹਨਾਂ ਦੁਕਾਨਦਾਰਾਂ ਦੇ ਵੱਲੋਂ ਵਾਤਾਵਰਣ ਨੂੰ ਧਿਆਨ 'ਚ ਰੱਖਦੇ ਹੋਏ ਗ੍ਰੀਨ ਪਟਾਕਿਆਂ ਦੀ ਵਿਕਰੀ ਦੀ ਪਰਮਿਸ਼ਨ ਲਈ ਗਈ। ਡੀਸੀ ਨੇ ਵਿਕਰੀ ਪ੍ਰਕਿਰਿਆ ਤੇ ਨਜ਼ਰ ਰੱਖਣ ਦੇ ਲਈ ਵਿਸ਼ੇਸ਼ ਨਿਰੀਖਣ ਟੀਮਾਂ ਵੀ ਬਣਾਈਆਂ। ਨਿਗਰਾਨੀ ਟੀਮਾਂ ਦਾ ਮੁੱਖ ਕੰਮ ਹੈ ਇਸ ਚੀਜ਼ ਦਾ ਧਿਆਨ ਰੱਖਣਾ ਕਿ ਦੁਕਾਨਦਾਰ ਕੇਵਲ ਗ੍ਰੀਨ ਪਟਾਕਿਆਂ ਦੀ ਹੀ ਵਿਕਰੀ ਕਰਨ। ਕਿਸੇ ਵੀ ਪ੍ਰਕਾਰ ਦੇ ਅਣਅਧਿਕਾਰਤ ਵਿਕਰੀ ਪਕੜੇ ਜਾਣ ਤੇ, ਫੜੇ ਜਾਣ ਤੇ ਸੰਬੰਧਿਤ ਦੁਕਾਨਦਾਰਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਪ੍ਰਸ਼ਾਸਨ ਨੇ ਨਾਗਰਿਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਕੇਵਲ ਅਧਿਕਾਰਤ ਦੁਕਾਨਾਂ ਤੇ ਹੀ ਪਟਾਕੇ ਖਰੀਦੇ ਜਾਣ ਤੇ ਦੀਵਾਲੀ ਤੇ ਜੋ ਸਮਾਂ ਦਿੱਤਾ ਗਿਆ ਹੈ, ਸਿਰਫ ਉਸੇ ਹੀ ਸਮੇਂ ਦੇ ਵਿੱਚ ਸੀਮਾ ਦੀ ਪਾਲਣਾ ਕਰਨ ਤੇ ਉਸਨੇ ਕੀ ਹੀ ਸਮੇਂ ਦੇ ਵਿੱਚ ਪਟਾਕੇ ਚਲਾਉਣ, ਕਿਉਂਕਿ ਅਸੀਂ ਦੀਵਾਲੀ ਦਾ ਤਿਉਹਾਰ ਤਾਂ ਮਨਾਉਣਾ ਹੈ, ਪਰ ਨਾਲ ਦੀ ਨਾਲ ਆਪਣੇ ਵਾਤਾਵਰਣ ਦਾ ਵੀ ਉਨਾ ਹੀ ਧਿਆਨ ਰੱਖਣਾ ਹੈ।
ਸਰ, ਇਸ ਵਾਰ ਦੀਵਾਲੀ ਜਿਹੜੀ ਹੈ ਉਹ ਨਜ਼ਦੀਕ ਹੈ, ਕਿਸ ਤਰ੍ਹਾਂ ਦੀ ਦੀਵਾਲੀ ਰਹਿਣ ਵਾਲੀ ਹੈ, ਕਿਸ ਤਰ੍ਹਾਂ ਦੇ ਪਟਾਕੇ ਜ਼ਿਆਦਾ ਵਿਕਦੇ?
ਇਸ ਵਾਰੀ ਦੀਵਾਲੀ ਵਧੀਆ ਰਹੇਗੀ ਜੀ। ਗਾਹਕ ਦਾ ਮਾਹੌਲ ਜੋ ਚੱਲ ਰਿਹਾ ਹੈ, ਸਾਨੂੰ ਇੱਦਾਂ ਲੱਗ ਰਿਹਾ ਦੀਵਾਲੀ ਬਿਲਕੁਲ ਵਧੀਆ ਜਾਏਗੀ। ਇਸ ਵਾਰੀ ਗ੍ਰੀਨ ਪਟਾਕਾ ਜ਼ਿਆਦਾ ਵਿਕ ਰਿਹਾ ਜੀ, ਫੈਂਸੀ ਆਈਟਮਾਂ ਜ਼ਿਆਦਾ, ਅਨਾਰ ਹੋ ਗਿਆ, ਜਿੱਦਾਂ ਕਿ ਫੈਂਸੀ ਸ਼ੋਟਸ ਹੋ ਗਏ, ਹੰਡਰਡ ਸ਼ੋਟ ਹੈ, ਟੂ ਫੋਰਟੀ ਸ਼ੋਟ ਹੈ, ਵਨ ਟਵੰਟੀ ਸ਼ੋਟ ਹੈ, ਫਾਈਵ ਹੰਡਰਡ ਸ਼ੋਟ ਵੀ ਆਏ ਹੈ ਇਸ ਵਾਰੀ ਮਾਰਕੀਟ 'ਚ। ਮਤਲਬ ਚੱਲਣੇ ਵਾਲੇ ਡਿਮਾਂਡ 'ਚ ਹੈ, ਕਾਫੀ ਅੱਛੀ ਡਿਮਾਂਡ ਹੈ।
ਇਸ ਵਾਰ ਦੁਕਾਨਦਾਰਾਂ ਵਾਸਤੇ ਦੀਵਾਲੀ ਕਿਸ ਤਰ੍ਹਾਂ ਦੀ ਹੈ?
ਮੇਰੇ ਹਿਸਾਬ ਨਾਲ ਵੀ ਵਧੀਆ ਰਹੇਗੀ ਸਭ ਦੁਕਾਨਦਾਰਾਂ ਦੀ।
ਇਸ ਵਕਤ ਮਾਹੌਲ ਕਿਸ ਤਰ੍ਹਾਂ ਦਾ ਹੈ ਗਾਹਕ ਦਾ?
ਗਾਹਕ ਦਾ ਮਾਹੌਲ ਠੀਕ ਹੈ ਜੀ। ਇਸ ਟਾਈਮ ਜਿਸ ਟਾਈਮ ਅੱਜ ਲਗਾਏ ਹੈ ਸਟਾਲ, ਸਾਨੂੰ ਉਹਦਾ ਮਾਹੌਲ ਹੋਣਾ ਚਾਹੀਦਾ, ਉਸ ਮਾਹੌਲ ਸਹੀ ਚੱਲ ਰਿਹਾ ਹੈ।
ਜੱਗੀ ਜੀ, ਇਸ ਵਾਰ ਕਿਸ ਤਰ੍ਹਾਂ ਦਾ ਰੁਝਾਨ ਹੈ ਪਟਾਕਿਆਂ ਦੇ ਪ੍ਰਤੀ, ਕਿ ਕਿਸ ਤਰ੍ਹਾਂ ਦੇ ਪਟਾਕੇ ਜ਼ਿਆਦਾ ਵੇਚੇ ਜਾ ਰਹੇ?
ਸਰ, ਇਸ ਵਾਰ ਪਹਿਲਾਂ ਤਾਂ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਦੋ ਮਹੀਨੇ ਪਹਿਲਾਂ ਪੂਰਾ ਡਰਾ ਦਾ ਸਿਸਟਮ ਦਾ ਵਧੀਆ ਸਿਸਟਮ ਦਿਆ, ਸਾਨੂੰ ਪਟਾਕੇ ਵੀ ਥੋੜੇ ਅੱਛੇ ਰੇਟ ਤੇ ਮਿਲ ਗਏ ਵਪਾਰੀਆਂ ਨੂੰ। ਉਸ ਤਰ੍ਹਾਂ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਅੱਜ ਪਟਾਕੇ ਲੱਗੇ ਆ, ਅੱਜ ਸ਼ੁਰੂਆਤ ਹੈ, ਤਾਂ ਬਹੁਤ ਅੱਛਾ ਰੁਝਾਨ ਆ ਰਿਹਾ, ਅੱਛੇ ਬੰਦੇ ਨਿਕਲ ਰਹੇ ਸ਼ਾਮ ਤੱਕ। ਅਜੇ ਧੁੱਪ ਬਹੁਤ ਹੈ, ਗਰਮੀ ਹੈ ਅੱਜ, ਸੂਰਜ ਦੇਵਤਾ ਪੂਰੇ ਚਮਕ ਰਹੇ ਹੈ, ਤੇ ਕੱਲ ਤੱਕ ਸ਼ਾਮ ਤੱਕ ਅੱਛਾ ਹੀ ਰੌਣਕ ਲੱਗੂਗੀ ਮਾਰਕੀਟ।
ਕਿਸ ਤਰ੍ਹਾਂ ਦੇ ਪਟਾਕੇ ਵੇਚੇ ਜਾ ਰਹੇ ਆ ਔਰ ਕਿੰਨਾ ਕਿੰਨਾ ਡਿਸਕਾਊਂਟ ਹੈ ਇੱਥੇ ਜਿਹੜਾ ਆਫਰ ਦਿੱਤਾ ਜਾ ਰਿਹਾ?
ਸਰ, ਉਰੇ ਗ੍ਰੀਨ ਕਰੈਕਰ ਜ਼ਿਆਦਾਤਰ ਵੇਚੇ ਜਾ ਰਹੇ ਆ, ਟੋਟਲੀ ਗ੍ਰੀਨ ਕਰੈਕਰ ਹੀ ਹੈ ਇਸ ਵਾਰ, ਕਿਉਂਕਿ ਫੈਕਟਰੀ ਵਾਲਿਆਂ ਨੇ ਗ੍ਰੀਨ ਕਰੈਕਰ ਹੀ ਬਣਾਏ ਆ। ਤੇ ਡਿਸਕਾਊਂਟ ਤਾਂ ਦੇਖੋ ਜੀ ਆਪਣਾ ਆਪਣਾ ਚੱਲਦਾ ਹੈ। ਕੋਕ ਦਾ ਲੋਕੀ ਕੋਕ ਤੇ ਕਿੰਨਾ ਮੰਗਦੇ ਆ, ਅਹ ਦੂਜੇ ਬੈਡੀਬਲ ਤੇ ਕਿੰਨਾ ਮੰਗਦੇ ਆ, ਅਨਦਰ ਉਹਦੇ ਅਲੱਗ ਅਲੱਗ ਦੁਕਾਨ ਦਾ ਅਲੱਗ ਅਲੱਗ ਡਿਸਕਾਊਂਟ ਹੈ ਜੀ।
ਕਿਹੜੀ ਕਿਹੜੀ ਵੈਰਾਈਟੀ ਜ਼ਿਆਦਾ ਦੇਖਣ ਨੂੰ ਮਿਲੀ ਆ?
ਸਰ, ਸੋਰਸ ਜ਼ਿਆਦਾ, ਸੋਰਸ ਤੇ ਲੋਕਾਂ ਨੇ ਫੁੱਲਝੜੀ, ਸੋਰਸ, ਅਨਾਰ, ਇਹਨਾਂ ਤੇ ਜ਼ਿਆਦਾ ਰੁਝਾਨ ਚੱਲ ਰਿਹਾ ਜੀ। ਲੋਕਾਂ ਦਾ ਜ਼ਿਆਦਾ ਸੋਰਸ ਹੀ ਮੰਗ ਰਹੇ ਆ।
ਸਰ, ਇਸ ਵਾਰ ਕਿਸ ਤਰ੍ਹਾਂ ਦਾ ਮਾਹੌਲ ਹੈ ਦੀਵਾਲੀ ਦਾ?
सर, दिवाली इस बार अच्छी जा रही है। कस्टमर देखो ये ग्रीन क्रैकर खरीद रहा है, कस्टमर अवेयर हो गया। पहले क्या होता था, जो कुराली से आते थे पटाखे वगैरह, वो बिल्कुल बेकार होते थे। इस बारी प्रशासन ने भी अच्छा मतलब किया है, ग्रीन क्रैकर इन्होंने अलाउ किया है, तो बहुत अच्छा है। ग्रीन क्रैकर बार कोड स्कैन हो रहा है और ये ग्रीन क्रैकर है, मतलब कस्टमर बहुत खुल के परचेजिंग कर रहा है जी।
क्या चीज़ ज़्यादा बिक रही है इस बार?
सर, फैंसी ज़्यादा ऊपर शॉर्ट्स बिक रहे हैं, अनार बिक रहा है सर, फुलझड़ी है कोक की, और ये कोक ब्रांड, ये देखो सही है मार्का मेरा, ये कोक का ब्रांड है, ये हम माल लाए उसमें से मुझे टी शर्ट मिली है ये गिफ्ट में।
इस बार दुकानदारों के लिए किस तरह की?
दुकानदारों के लिए बहुत अच्छा रिस्पॉन्स है सर, कस्टमर खुल के ख़रीदारी कर रहा है। प्रशासन ने भी बहुत साथ दिया हम दुकानदारों का, ड्रा निकाला है, बिल्कुल पारदर्शी तरीके से ड्रा निकाला उन्होंने, ऑनलाइन फार्म भरवाए हैं, बहुत अच्छा प्रशासन ने सहयोग किया हमारा।
बस सर, इस बार यदि कहा जाए तो किस तरह की पटाखों की सेल किस तरह की?
दिवाली की सेल पटाखों की जी बहुत बढ़िया है। इस टाइम ग्रीन पटाखे बिक रहे हैं। पिछले साल की अपेक्षा में इस साल लोगों का क्रेज ज़्यादा है ग्रीन पटाखे लेने की वजह से, तो ग्रीन पटाखे बहुत बिक रहे हैं मार्केट के अंदर।
मार्केट में ज़्यादा चीज़ क्या बिक रही है, क्या कौन सी वैरायटी है जो?
मार्केट में बच्चों के लिए फुलझड़ी, अनार, चक्री बिकती है, बाकी चुटपुट वगैरह बिकते हैं छोटे बच्चों के लिए, बाकी हवाई शॉट्स बहुत ज़्यादा बिकते हैं।
हाँ जी सर, इस बार दिवाली पर क्या चीज़ ज़्यादा बिक रही है, कौन सी चीज़?
इस साल बच्चों के पटाखे ज़्यादा बिक रहे हैं, छोटे बच्चों के पटाखे ज़्यादा बिक रहे हैं। फूलझड़ी, अनार, चक्री, रॉकेट, साठ शॉट, एक सौ बीस शॉट जो ऊपर जाते हैं आसमान में।
स्टार्स बिक रहे हैं, काफ़ी फेमस माने जाते हैं, जो ऊपर जाके कई तरह के।
हाँ जी, हाँ जी, जो स्टार छोड़ते हैं ऊपर जाके ना, ब्याह शादियों में चलते हैं, वो ज़्यादा चल रहे हैं आजकल।
इस बार दिवाली किस तरह की
इस साल पिछले साल से दिवाली बहुत बढ़िया। पिछले साल मौसम ख़राब था, इस साल मौसम भी बढ़िया आएगा, तो बहुत अच्छी दिवाली लग भी रही है और बहुत अच्छी लगेगी भी।
बस सर, इस बार दिवाली दो दिन बाद ਆਤਿਸ਼ਬਾਜ਼ੀ ਕਿਸ ਤਰ੍ਹਾਂ ਦੀ ਵਿਕਰੀ ਹੈ ਔਰ ਕਿਸ ਤਰ੍ਹਾਂ ਦਾ ਮਾਹੌਲ?
ਦੇਖੋ ਜੀ, ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੇ ਸਾਨੂੰ ਸਮੇਂ ਦਿੱਤਾ, ਤਿੰਨ ਦਿਨ ਦੀ ਵਿਕਰੀ ਦਾ ਸਮੇਂ ਦਿੱਤਾ ਹੈ ਜੀ, ਉਨੱਤੀ, ਤੀਹ, ਇਕੱਤੀ। ਸਾਡੇ ਕੱਲ੍ਹ ਹੀ ਸਟਾਲ ਇੱਥੇ ਲੱਗੇ ਨੇ ਅਤੇ ਅੱਜ ਤੁਸੀਂ ਦੇਖ ਸਕਦੇ ਹੋ ਪੂਰੀ ਮਾਰਕੀਟ ਅੱਜ ਸਜ ਰਹੀ ਹੈ। ਫਿਰ ਵੀ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਸਾਡੀ ਮਾਰਕੀਟ ਲੱਗਦੇ ਲੱਗਦੇ ਇੰਨੇ ਗਾਹਕ ਆ ਰਹੇ ਹੈ। ਹਰ ਸਟਾਲ 'ਤੇ ਦੋ ਚਾਰ ਗਾਹਕ, ਹਾਲੇ ਦੁਕਾਨਾਂ ਪ੍ਰੋਪਰ ਲੱਗੀਆਂ ਨੇ, ਫਿਰ ਵੀ ਪਹੁੰਚ ਰਹੇ ਨੇ। ਸਾਨੂੰ ਇਸ ਤੋਂ ਲੱਗਦਾ ਕਿ ਦੀਵਾਲੀ ਲਾਸਟ ਤਰੀਕਾਂ 'ਚ ਆਉਣ ਦਾ ਕੋਈ ਨੁਕਸਾਨ ਨਹੀਂ ਹੈ, ਲੋਕੀ ਦੀਵਾਲੀ ਨੂੰ ਵੱਧ ਚੜ੍ਹ ਕੇ ਮਨਾਉਣਗੇ, ਇਹ ਸਾਡੀ ਆਸ਼ਾ ਹੈ।
ਜ਼ਿਆਦਾਤਰ ਕੀ ਵਿਕਰੀ ਹੈ, ਕਿਹੜੀ ਚੀਜ਼?
ਦੇਖੋ, ਜ਼ਿਆਦਾਤਰ ਅੱਜ ਕੱਲ੍ਹ ਫੈਂਸੀ ਆਈਟਮਾਂ ਜ਼ਿਆਦਾ ਚੱਲ ਪਈਆਂ, ਜਿਹੜੇ ਲਾਈਕ ਸ਼ਾਰਟ ਹੋ ਗਏ ਜੀ, ਦੋ ਸੌ ਚਾਲੀ ਸ਼ਾਰਟ ਹੈ, ਤੀਹ ਸ਼ਾਰਟ ਹੈ, ਇਹ ਚੀਜ਼ਾਂ ਜ਼ਿਆਦਾ ਚੱਲ ਰਹੀਆਂ ਔਰ ਲੋਕੀ ਜ਼ਿਆਦਾ ਮੰਗਦੇ ਚੰਡੀਗੜ੍ਹ ਦੇ ਵਿੱਚ ਗ੍ਰੀਨ ਕਰੈਕਰ।
ਗ੍ਰੀਨ ਕਰੈਕਰ ਲੋਕੀ ਮੰਗਦੇ ਆ ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇੱਕ ਅ, ਅ, ਕਿਹਾ ਗਿਆ ਹੈ ਕਿ ਤੁਸੀਂ ਜਿਹੜੇ ਪ- ਪਟਾਕੇ ਉਹ ਗ੍ਰੀਨ ਹੀ ਚਲਾਉਣੇ ਆ, ਅਦਰਵਾਈਜ਼ ਬਾਕੀ ਪਟਾਕਾ ਬੈਨ ਹੈ।
ਇਸ ਵਾਰ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਦੁਕਾਨਦਾਰਾਂ ਦਾ?
ਦੁਕਾਨਦਾਰ ਇਸ ਵਾਰ ਲਾਸਟ ਟਾਈਮ ਤੋਂ ਜ਼ਿਆਦਾ ਸੁਖੀ ਨੇ। ਪ੍ਰਸ਼ਾਸਨ ਨੇ ਸਾਥ ਦਿੱਤਾ। ਸਾਡੇ ਏਡੀ ਏਡੀਸੀ ਸਾਹਿਬ ਜਿਹੜੇ ਪੁਰੀ ਜੀ ਹੈ, ਉਹਨਾਂ ਨੇ ਜੋ ਪ੍ਰਕਿਰਿਆ ਆਪਣੀ ਚਲਾਈ ਆਪਣਾ ਡਰਾਅ ਸਿਸਟਮ ਦੀ, ਉਹਨੂੰ ਸਮੇਂ ਟੂ ਸਮੇਂ ਕੀਤਾ। ਜਦੋਂ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਪੱਚੀ ਨੂੰ ਤੁਹਾਨੂੰ ਲਾਇਸੈਂਸ ਦੇਵਾਂਗੇ, ਪੱਚੀ ਨੂੰ ਲਾਇਸੈਂਸ ਮਿਲੇ। ਅਸੀਂ ਪ੍ਰਸ਼ਾਸਨ ਦਾ, ਏਡੀਸੀ ਸਾਹਿਬ ਦਾ, ਡੀਸੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਮੰਗਾਂ ਨੂੰ ਪੂਰਾ ਕੀਤਾ ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਸਟਾਲ ਉਹਨਾਂ ਦੇ ਵੱਲੋਂ ਜਲਦੀ ਲੱਗ ਗਏ ਨੇ ਇਸ ਵਾਰ, ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਗਲੇ ਸਾਲ ਤੋਂ ਅਸੀਂ ਦੋ ਮਹੀਨੇ ਪਹਿਲਾਂ ਹੀ ਡਰਾਅ ਕੱਢ ਦਿਆ ਕਰਾਂਗੇ।